ਤੇਜ਼ ਰਫ਼ਤਾਰ ਤੂਫਾਨ ਨੇ ਵੱਡੀ ਤਬਾਹੀ ਮਚਾਈ ਆ। ਕਈ ਸਮੇਂ ਦੇ ਜਿਹੜੇ ਪੇੜ ਸੀ ਉਹ ਵੀ ਉਖਾੜ ਕੇ ਸੁੱਟ ਦਿੱਤੇ, ਕਈ ਲੋਕਾਂ ਦੇ ਮਕਾਨਾਂ ਦੀਆਂ ਛੱਤਾਂ ਤੱਕ ਉੜ ਗਈਆਂ ਨੇ। ਇਹ ਤੂਫਾਨ ਜਿਹੜਾ ਵਾ ਤੇਜ਼ ਰਫ਼ਤਾਰ ਜਿਹੜਾ ਇੱਕ ਸੌ ਬਾਹਠ ਦੀ ਸਪੀਡ ਦੇ ਨਾਲ ਜਿਹੜਾ ਇਹ ਤੂਫਾਨ ਆਇਆ, ਤੇਜ਼ ਰਫ਼ਤਾਰ ਤੂਫਾਨ ਨੇ ਕਈ ਘਰਾਂ ਦੀਆਂ ਛੱਤਾਂ ਉਡਾ ਦਿੱਤੀਆਂ ਤੇ ਕਈ ਸਮੇਂ ਦੇ ਜਿਹੜੇ ਪੇੜ ਸੀ ਉਹਨਾਂ ਨੂੰ ਵੀ ਉਖਾੜ ਕੇ ਸੁੱਟ ਦਿੱਤਾ। ਦੱਸ ਦਈਏ ਕਿ ਇਹ ਤਾਈਵਾਨ ਦੇ ਵਿੱਚ ਆਇਆ ਤੂਫਾਨ ਆ, ਜਿੱਥੇ ਕਿ ਕਈ ਪਿੰਡ ਅਤੇ ਸ਼ਹਿਰ ਇਸ ਦੀ ਚਪੇਟ ਦੇ ਵਿੱਚ ਆ ਗਏ ਨੇ। ਦੱਸ ਦਈਏ ਕਿ ਇਸ ਤੋਂ ਪਹਿਲਾਂ ਵੀ ਤਾਈਵਾਨ ਦੇ ਵਿੱਚ ਤੂਫਾਨ ਆਇਆ ਸੀ, ਹਜੇ ਉਸ ਆਪਦਾ ਤੋਂ ਲੋਕ ਉੱਭਰੇ ਹੀ ਨਹੀਂ ਸੀ ਤੇ ਦੂਜੀ ਵਾਰ ਫਿਰ ਤੂਫਾਨ ਆਉਣ ਦੇ ਨਾਲ ਲੋਕੀ ਵੱਡੀਆਂ ਮੁਸ਼ਕਲਾਂ ਦੇ ਵਿੱਚ ਫਸ ਗਏ ਨੇ ਤੇ ਲੋਕਾਂ ਨੂੰ ਵੱਡਾ ਨੁਕਸਾਨ ਵੀ ਹੋਇਆ। ਤਸਵੀਰਾਂ ਤਾਈਵਾਨ ਤੋਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ। ਦੇਖ ਸਕਦੇ ਹੋ ਕਿ ਕਿਵੇਂ ਤਸਵੀਰਾਂ ਦੇ ਵਿੱਚ ਇਹ ਤੂਫਾਨ ਜਿਹੜਾ ਆਪਣੇ ਨਾਲ ਕਈ ਚੀਜ਼ਾਂ ਉਡਾ ਕੇ ਲੈ ਕੇ ਜਾ ਰਿਹਾ ਨੇ, ਜਿਵੇਂ ਦਰਖਤ ਤੇ ਕਈ ਘਰਾਂ ਦੀਆਂ ਛੱਤਾਂ ਤੱਕ ਵੀ ਉੜ ਗਈਆਂ ਨੇ ਤੇ ਲੋਕਾਂ ਨੂੰ ਜਿਸ ਦੇ ਨਾਲ ਵੱਡਾ ਨੁਕਸਾਨ ਵੀ ਝੱਲਣਾ ਪਿਆ। ਤੇ ਉੱਥੇ ਦੇ ਪ੍ਰਸ਼ਾਸਨ ਦੇ ਵੱਲੋਂ ਸਕੂਲਾਂ ਦੇ, ਕਾਲਜਾਂ ਦੇ ਵਿੱਚ ਅਤੇ ਦਫ਼ਤਰਾਂ ਦੇ ਵਿੱਚ ਵੀ ਛੁੱਟੀ ਕਰ ਦਿੱਤੀ ਗਈ ਹੈ ਤੇ ਇਸ ਆਪਦਾ ਨਾਲ ਲੜਨ ਦੀ ਹਰ ਤਰ੍ਹਾਂ ਦੀ ਮੁਸ਼ਕਲ ਦਾ ਸਾਹਮਣਾ ਕਰਨ ਲਈ ਕੋਸ਼ਿਸ਼ ਜਿਹੜੀ ਉਹਨਾਂ ਦੇ ਵੱਲੋਂ ਕੀਤੀ ਜਾ ਰਹੀ ਹੈ। ਤਾਈਵਾਨ ਤੋਂ ਇਹ ਤਸਵੀਰਾਂ ਨਿਕਲ ਕੇ ਆਈਆਂ ਨੇ, ਜਿੱਥੇ ਕਿ ਲਗਾਤਾਰ ਤੁਸੀਂ ਦੇਖ ਰਹੇ ਹੋ ਕਿ ਤੇਜ਼ ਤੂਫਾਨ ਜਿਹੜਾ ਇਸ ਤੋਂ ਪਹਿਲਾਂ ਵੀ ਤਾਈਵਾਨ ਦੇ ਵਿੱਚ ਤੂਫਾਨ ਆਇਆ ਸੀ, ਹਾਲੇ ਇਸ ਮੁਸੀਬਤ ਦੇ ਵਿੱਚੋਂ ਉੱਥੇ ਦੇ ਲੋਕ ਨਿਕਲੇ ਹੀ ਨਹੀਂ ਸੀ ਤੇ ਦੂਜੀ ਵਾਰ ਫਿਰ ਤੋਂ ਤੇਜ਼ ਤੂਫਾਨ ਆਉਣ ਦੇ ਨਾਲ ਲੋਕਾਂ ਨੂੰ ਵੱਡੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਤਸਵੀਰਾਂ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਕਿਵੇਂ ਤੇਜ਼ ਰਫ਼ਤਾਰ ਦੇ ਨਾਲ ਇਹ ਤੂਫਾਨ ਆਇਆ ਤਾਂ ਆਪਣੇ ਨਾਲ ਰਸਤੇ ਵਿੱਚ ਆਉਂਦੀਆਂ ਹਰ ਚੀਜ਼ਾਂ ਨੂੰ ਉਡਾਉਂਦਾ ਲੈ ਕੇ ਜਾ ਰਿਹਾ ਹੈ। ਤਾਈਵਾਨ ਤੋਂ ਇਹ ਤਸਵੀਰਾਂ ਨੇ, ਜਿੱਥੇ ਕਿ ਤੇਜ਼ ਰਫ਼ਤਾਰ ਨੇ ਵੱਡੀ ਤਬਾਹੀ ਮਚਾਈ ਹੋਈ ਆ। ਸਕੂਲਾਂ, ਇਹ ਪਿੰਡਾਂ ਦੇ ਵਿੱਚ, ਪਿੰਡਾਂ ਅਤੇ ਸ਼ਹਿਰਾਂ ਦੇ ਵਿੱਚ ਵੱਡੀ ਤਬਾਹੀ ਮਚਾਈ ਆ। ਕਈ ਘਰਾਂ ਦੀਆਂ ਛੱਤਾਂ ਉੜ ਗਈਆਂ, ਦਰਖਤ, ਪੇੜ ਅਤੇ ਰਸਤੇ ਦੇ ਵਿੱਚ ਆਉਂਦੇ ਜਿਹੜੀਆਂ ਵੀ ਚੀਜ਼ਾਂ ਸੀ ਉਹ ਉਡਾਉਂਦਾ ਲੈ ਕੇ ਜਾ ਰਿਹਾ ਇਹ ਤੂਫਾਨ। ਦੱਸੇ ਪੂਰਬੀ ਏਸ਼ੀਆਈ ਦੇਸ਼ ਤਾਈਵਾਨ ਤੋਂ ਇੱਕ ਸੰਕਟ ਜਿਹੜਾ ਹਜੇ ਟਲਿਆ ਨਹੀਂ ਸੀ ਤੇ ਦੂਜਾ ਸੰਕਟ ਫਿਰ ਆ ਗਿਆ, ਜਿਸ ਦੀਆਂ ਤਸਵੀਰਾਂ ਨਿਕਲ ਕੇ ਸਾਹਮਣੇ ਆਈਆਂ ਨੇ, ਜਿੱਥੇ ਕਿ ਲੋਕਾਂ ਨੂੰ ਵੱਡੀਆਂ ਮੁਸ਼ਕਲਾਂ ਦਾ ਸਾਹਮਣਾ ਵੀ ਕਰਨਾ ਪੈ ਰਿਹਾ। ਤੇ ਉੱਥੇ ਹੀ ਪ੍ਰਸ਼ਾਸਨ ਵੱਲੋਂ ਵੀ, ਤਾਈਵਾਨ ਦੇ ਜਿਹੜਾ ਉੱਥੇ ਪ੍ਰਸ਼ਾਸਨ, ਉਹਨਾਂ ਦੇ ਵੱਲੋਂ ਵੀ ਸਕੂਲਾਂ ਕਾਲਜਾਂ ਦੇ ਵਿੱਚ ਛੁੱਟੀ ਕਰ ਦਿੱਤੀ ਗਈ ਹੈ। ਤੂਫਾਨ ਹੀ ਨਹੀਂ, ਇਸ ਦੇ ਨਾਲ ਬਾਰਿਸ਼ ਵੀ ਹੋਈ, ਤੇਜ਼ ਮੀਂਹ ਦੇ ਨਾਲ ਵੀ ਲੋਕਾਂ ਨੂੰ ਵੱਡੀਆਂ ਮੁਸ਼ਕਲਾਂ ਦਾ ਉੱਥੇ ਸਾਹਮਣਾ ਕਰਨਾ ਪਿਆ ਹੈ। ਇਹ ਪਾਣੀ ਜਿਹੜਾ ਤੇਜ਼ ਮੀਂਹ ਦੇ ਨਾਲ ਪਾਣੀ ਲੋਕਾਂ ਦੇ ਘਰਾਂ ਤੱਕ ਪਹੁੰਚ ਗਿਆ। ਜਿਹੜੇ ਲੋਕ ਤੂਫਾਨ ਤੋਂ ਸੁਰੱਖਿਅਤ ਬਚ ਕੇ ਕੁਝ ਜਗ੍ਹਾ ਤੇ ਬੈਠੇ ਸੀ ਤਾਂ ਉੱਥੇ ਮੀਂਹ ਦੇ ਨਾਲ ਉਹਨਾਂ ਨੂੰ ਹੋਰ ਵੱਡੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਤਾਂ ਸੁਰੱਖਿਅਤ ਜਗ੍ਹਾ ਤੇ ਇਹ ਲੋਕਾਂ ਦੇ ਵੱਲੋਂ ਆਪਣੇ ਆਪ ਨੂੰ ਇੱਕ ਤੋਂ ਦੂਜੀ ਜਗ੍ਹਾ ਤੇ ਸੁਰੱਖਿਅਤ ਜਗ੍ਹਾ ਤੇ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਲੈ ਕੇ ਜਾ ਰਹੇ ਨੇ ਆਪਣੇ ਪਰਿਵਾਰ ਨੂੰ, ਆਪਣੇ ਬੱਚਿਆਂ ਨੂੰ ਸੁਰੱਖਿਅਤ ਜਗ੍ਹਾ ਤੇ ਪਹੁੰਚਾਉਣ ਦੀ ਇਹਨਾਂ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਹੈ। ਤੇ ਉੱਥੇ ਦੇ ਸਰਕਾਰ ਦੇ ਵੱਲੋਂ ਵੀ ਹਰ ਤਰ੍ਹਾਂ ਦੀ ਇਹਨਾਂ ਨੂੰ ਸੁਰੱਖਿਅਤ ਜਗ੍ਹਾ ਤੇ ਪਹੁੰਚਾਉਣ ਦੀ ਕੋਸ਼ਿਸ਼ ਜਿਹੜੀ ਕੀਤੀ ਜਾ ਰਹੀ ਹੈ। ਤਾਈਵਾਨ ਤੋਂ ਇਹ ਤਸਵੀਰਾਂ ਨੇ ਜਿਹੜੀਆਂ ਕਿ ਸੋਸ਼ਲ ਮੀਡੀਆ ਤੇ ਵੀ ਲਗਾਤਾਰ ਵਾਇਰਲ ਹੋ ਰਹੀਆਂ ਨੇ ਕਿ ਤੇਜ਼ ਤੂਫਾਨ ਨੇ ਤਾਈਵਾਨ ਦੇ ਪਿੰਡਾਂ ਅਤੇ ਸ਼ਹਿਰਾਂ ਦੇ ਵਿੱਚ ਵੱਡੀ ਤਬਾਹੀ ਮਚਾਈ ਆ। ਇਸ ਤੋਂ ਪਹਿਲਾਂ ਵੀ ਤਾਈਵਾਨ ਦੇ ਵਿੱਚ ਇੱਕ ਤੂਫਾਨ ਨੇ ਵੱਡਾ ਨੁਕਸਾਨ ਕੀਤਾ ਸੀ, ਵੱਡੀ ਤਬਾਹੀ ਮਚਾਈ ਸੀ ਤੇ ਹੁਣ ਇੱਕ ਵਾਰ ਫਿਰ ਇਹ ਤੇਜ਼ ਰਫ਼ਤਾਰ ਜਿਹੜਾ ਇੱਕ ਸੌ ਬਾਹਠ ਦੀ ਇੱਕ ਸੌ ਬਾਹਠ ਦੀ ਤੇਜ਼ ਦੀ ਰਫ਼ਤਾਰ ਕਿਲੋਮੀਟਰ ਦੀ ਰਫ਼ਤਾਰ ਨਾਲ, ਇੱਕ ਸੌ ਬਾਹਠ ਕਿਲੋਮੀਟਰ ਦੀ ਰਫ਼ਤਾਰ ਨਾਲ ਇਹ ਤੂਫਾਨ ਆਇਆ, ਜਿਸਨੇ ਕਾਫੀ ਉਸ ਜਗ੍ਹਾ ਤੇ ਨੁਕਸਾਨ ਪਹੁੰਚਾਇਆ। ਕਈ ਪਿੰਡਾਂ ਤੇ ਸ਼ਹਿਰਾਂ ਦੇ ਵਿੱਚ ਵੱਡਾ ਨੁਕਸਾਨ ਜਿਹੜਾ ਉਹ ਤਾਈਵਾਨ ਦੇ ਵਿੱਚ ਹੋਇਆ, ਲੋਕਾਂ ਦਾ ਹੋਇਆ ਤੇ ਲੋਕਾਂ ਨੂੰ ਵੱਡੀਆਂ ਮੁਸ਼ਕਲਾਂ ਦਾ ਉੱਥੇ ਸਾਹਮਣਾ ਜਿਹੜਾ ਉਹ ਕਰਨਾ ਪੈ ਰਿਹਾ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।